ਜਦੋਂ ਥੀਏਟਰ ਦੀ ਸ਼ੁਰੂਆਤ ਹੋਈ ਹੈ ਨਾ, ਸੋਚਿਆ ਸੀ ਵੀ ਮੈਂ ਇਸ ਲੈਵਲ ਤੇ ਵੀ ਪਹੁੰਚਾਂਗੀ, ਮੈਨੂੰ ਸੈਲੀਬ੍ਰਿਟੀ ਵਾਲਾ ਲੋਕੀ ਤੁਹਾਡੀ ਵੇਟ ਕਰਨਗੇ?
ਵਾਹਿਗੁਰੂ ਦੀ ਕਿਰਪਾ ਹੈ ਜੀ, ਮੈਂ ਇੰਨਾ ਨਹੀਂ ਸੀ ਸੋਚਿਆ। ਮੈਂ ਇਹ ਪਤਾ ਸੀਗਾ ਵੀ ਫਿਲਮਾਂ ਕਰਨੀਆਂ ਨੇ, ਲਾਈਫ 'ਚ ਅੱਗੇ ਵਧਣਾ ਵਾ। ਜਿੱਦਣ ਮੈਂ ਪਹਿਲੇ ਦਿਨ ਸਟੇਜ ਨੂੰ ਚੁੰਮਿਆ ਸੀ, ਲਾਫਟਰ ਦੇ ਮਾਸਟਰ ਤੋਂ ਆ ਕੇ ਥੀਏਟਰ ਵਾਲੀ ਸਟੇਜ ਨੂੰ, ਮੈਂ ਉਹ ਤਾਂ ਗਈ ਸੀ ਥੀਏਟਰ ਕਰਨ ਵਾਸਤੇ ਕਿ ਮੈਨੂੰ ਐਂ ਲੱਗਦਾ ਸੀ ਕਿ ਮੈਂ ਨਾ ਉੱਥੇ ਵਧੀਆ ਪਰਫਾਰਮ ਨਹੀਂ ਕਰਦੀ ਰਹੀ, ਮੈਨੂੰ ਹੋਰ ਸਿੱਖਣਾ ਚਾਹੀਦਾ, ਤੇ ਮੈਂ ਤਾਂ ਕਰਕੇ ਥੀਏਟਰ ਜੁਆਇਨ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਆ ਗਈ, ਮੈਂ ਹੁਣ ਵੀ ਰੈਗੂਲਰ ਸਿੱਖਦੀ ਹਾਂ।
ਸੋਸ਼ਲ ਮੀਡੀਆ ਦਾ ਇੱਕ ਦੌਰ ਹੈ, ਪਰ ਉਸ ਤੋਂ ਬਾਅਦ ਕੀ?
ਸੋਸ਼ਲ ਮੀਡੀਆ ਤੋਂ ਬਾਅਦ ਫਿਲਮਾਂ। ਇੱਕ ਚੀਜ਼ ਤੇ ਪਰ ਸਾਨੂੰ ਯਕੀਨ ਹੈ ਵੀ ਮੈਂ ਮੰਨਦੀ ਹੁੰਦੀ ਵੀ ਤੁਸੀਂ ਆਪਣੇ ਟੈਲੰਟ ਨੂੰ ਇੰਨਾ ਕੁ ਵੱਡਾ ਕਰ ਲਓ ਕਿ ਮਤਲਬ ਤੁਹਾਡੇ ਬਿਨਾਂ ਕਿਸੇ ਦਾ ਸਰੇ ਹੀ ਨਾ। ਕੋਈ ਆਖੇ ਵੀ ਇਹਨੂੰ ਰੱਖਣਾ ਹੀ ਪੈਣਾ ਸਾਨੂੰ, ਸਾਡੀ ਮਜਬੂਰੀ ਆ। ਸੋ ਬਸ ਅਸੀਂ ਚਾਹੁੰਦੇ ਵੀ ਉਹ ਕਿਸੇ ਦੀ ਮਜਬੂਰੀ ਬਣ ਜਾਓ ਵੀ ਉਹਨੂੰ ਰੱਖਣਾ ਹੀ ਪਵੇ।
ਤੇਰੇ ਵਾਸਤੇ ਨਾ ਇੱਕ ਰਿਸ਼ਤਾ ਆਇਆ ਵਾ।
ਉਹ ਮੰਮੀ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ, ਉਹ ਮੈਂ ਵਿਆਹ ਕਰਾਉਣਾ ਤੇ ਆਪਣੀ ਪਸੰਦ ਦੀ ਕੁੜੀ ਨਾਲ ਹੀ ਕਰਾਉਣਾ।
ਨਾ ਤੇਰੇ ਪਸੰਦ ਦੀ ਸਬਜ਼ੀ ਵੀ ਬਣੀ ਅੱਜ ਤੱਕ ਘਰ 'ਚ?
ਸਤਿ ਸ਼੍ਰੀ ਅਕਾਲ, ਮੈਂ ਹਾਂ ਰੀਮਾ ਔਰ ਮੇਰੇ ਨਾਲ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਨੇ ਨਵਨੀਤ ਕੌਰ ਰੰਧੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ thank you so ਮੱਚ, ਅੱਜ ਤੁਸੀਂ ਮੈਨੂੰ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ।
ਜੀ, ਨਵਨੀਤ, ਜਦੋਂ ਥੀਏਟਰ ਦੀ ਸ਼ੁਰੂਆਤ ਹੋਈ ਹੈ ਨਾ, ਸੋਚਿਆ ਸੀ ਵੀ ਮੈਂ ਇਸ ਲੈਵਲ ਤੇ ਵੀ ਪਹੁੰਚਾਂਗੀ, ਮੈਨੂੰ ਸੈਲੀਬ੍ਰਿਟੀ ਵਾਲਾ ਲੋਕੀ ਤੁਹਾਡੀ ਵੇਟ ਕਰਨਗੇ?
ਵਾਹਿਗੁਰੂ ਦੀ ਕਿਰਪਾ ਹੈ ਜੀ, ਮੈਂ ਇੰਨਾ ਨਹੀਂ ਸੀ ਸੋਚਿਆ। ਮੈਂ ਇਹ ਪਤਾ ਸੀਗਾ ਵੀ ਫਿਲਮਾਂ ਕਰਨੀਆਂ ਨੇ, ਲਾਈਫ 'ਚ ਅੱਗੇ ਵਧਣਾ ਵਾ। ਇਹ ਸੋਸ਼ਲ ਮੀਡੀਆ ਵਾਲਾ ਪਾਰਟ ਮੈਂ ਕਦੀ ਇਮੇਜਿਨ ਨਹੀਂ ਸੀ ਕੀਤਾ। ਹਾਂ, ਮੈਨੂੰ ਸ਼ੌਂਕ ਸੀਗਾ ਵੀ ਮੈਂ ਯੂਟਿਊਬਰ ਬਣਨਾ ਵਾ ਜਾਂ ਮੈਂ ਯੂਟਿਊਬਰ ਬਣਨਾ ਚਾਹੁੰਦੀ ਆ, ਪਰ ਇਸ ਤਰੀਕੇ ਐਡੀ ਛੇਤੀ ਮੈਂ ਇਹਨੂੰ ਅਚੀਵ ਕਰ ਲੂੰਗੀ, ਇਹ ਨਹੀਂ ਸੀ ਮੈਨੂੰ ਪਤਾ। ਤੇ ਪਹਿਲਾਂ ਮੈਂ ਸਿਰਫ ਥੀਏਟਰ ਕਰਦੀ ਸੀ, ਫਿਰ ਥੀਏਟਰ ਕਰਦੇ ਕਰਦੇ ਸਿਰਫ ਇੱਕੋ ਹੀ ਸੁਪਨਾ ਹੁੰਦਾ ਸੀ, ਫਿਲਮਾਂ ਕਰਨੀਆਂ, ਫਿਲਮਾਂ 'ਚ ਮੈਂ ਇੱਕ ਬਹੁਤ ਅੱਛੀ ਐਕਟਰੈਸ ਬਣਨਾ ਵਾ, ਹਨਾ, ਇਹੀ ਇੱਕ ਸੁਪਨਾ ਲੈ ਕੇ ਮੈਂ ਜਿਉਂਦੀ ਸੀ। ਫਿਰ ਜਿਵੇਂ ਜਿਵੇਂ ਸਮਾਂ ਵਧਿਆ, ਸੋਸ਼ਲ ਮੀਡੀਆ ਆਇਆ ਤੇ ਮੇਰੇ ਬਹੁਤ ਸਾਰੇ ਸਟੂਡੈਂਟਸ ਵੀ ਨੇ ਜੋ ਕੰਟੈਂਟ ਕ੍ਰੀਏਟਰ ਨੇ, ਉਹਨਾਂ ਨੇ ਮੈਨੂੰ ਕਹਿਣਾ ਕਿ ਮੈਮ, ਤੁਸੀਂ ਵੀ ਨਾ ਰੀਲਾਂ ਬਣਾਇਆ ਕਰੋ ਵੀ ਇੰਨੇ ਅੱਛੇ ਐਕਟਰ ਤੇ ਹੈ ਜੇ। ਤੇ ਮੈਂ ਕਹਿਣਾ, ਉਹ ਕੀ ਰੱਖਿਆ ਇਹਨਾਂ ਕੰਮਾਂ 'ਚ, ਜਾਓ ਤੁਸੀਂ ਕਰੋ, ਮੈਨੂੰ ਨਹੀਂ ਕਰਨੇ। ਉਦੋਂ ਤੱਕ ਮੇਰੀ ਸੋਚ ਆ ਸੀਗੀ। ਫਿਰ ਸਮੇਂ ਦੇ ਨਾਲ ਜਦੋਂ ਮੈਂ ਵੇਖਿਆ ਕਿ ਨਹੀਂ, ਇਹ ਤੇ ਇੱਕ ਅਪਡੇਸ਼ਨ ਆਈ ਹੈ ਸਾਡੀ ਲਾਈਫ 'ਚ, ਜਿੱਦਾਂ ਇੱਕ ਕਹਿ ਲਓ ਕਿ ਪਹਿਲਾਂ ਇਕੱਲੇ ਬਲੈਕ ਐਂਡ ਵਾਈਟ ਟੀਵੀ ਸੀ, ਫਿਰ ਕਲਰ ਟੀਵੀ ਆਏ, ਦੂਜੇ ਫੋਨ ਸੀ, ਹੁਣ ਕੈਮਰੇ ਵਾਲੇ ਫੋਨ ਆਏ। ਸੋ it's a updation ਕਿ ਸੋਸ਼ਲ ਮੀਡੀਆ ਆ ਗਿਆ, ਇੱਕ ਨਵਾਂ ਫਾਰਮ ਆਫ ਐਂਟਰਟੇਨਮੈਂਟ ਆ ਗਿਆ ਤੁਹਾਡੇ ਕੋਲ। ਤੇ ਮੈਂ ਕਿਹਾ ਜ਼ਰੂਰ ਮੈਨੂੰ ਟਰਾਈ ਕਰਨਾ ਚਾਹੀਦਾ। ਬਸ ਇੱਕ ਦੋ ਰੀਲਾਂ ਟਰਾਈ ਕੀਤੀਆਂ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਕਦੀ ਰੁਕਣ ਹੀ ਨਹੀਂ ਦਿੱਤਾ, ਹੁਣ ਰਿਹਾ ਹੀ ਨਹੀਂ ਜਾਂਦਾ।
<laughs> ਉਹ ਕੇਲੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਫਲੇ ਤੁਹਾਨੂੰ ਹੀ ਆ।
ਔਰ ਵੱਡੀ ਗੱਲ, ਮੈਂ ਦੂਰਦਰਸ਼ਨ ਤੋਂ ਵਾਪਸ ਗਈ ਸੀ ਉਸ ਦਿਨ। ਤੇ ਦੂਰਦਰਸ਼ਨ ਮੈਂ ਕਰਕੇ ਸ਼ੋਅ ਨਾ, ਉਸ ਦਿਨ ਮੈਂ ਵਾਪਸ ਗਈ ਸੀ ਤੇ ਮੈਂ ਆਪਣੀ ਸੱਸ ਨਾਲ ਗੱਲ ਕਰ ਰਹੀ ਸੀ। ਮੈਂ ਕਿਹਾ, ਵੇਖੋ ਮੰਮੀ, ਮੈਂ ਬੱਸ ਉੱਤੇ ਗਈ, ਬੱਸ ਤੇ ਗਈ ਹਾਂ ਤੇ ਆਧਾਰ ਕਾਰਡ ਤੇ ਮੇਰੀ ਟਿਕਟ ਮਾਫ ਹੋ ਗਈ ਹੈ, ਤੇ ਪਰ ਇਹ ਮੈਨੂੰ ਆਟੋ ਦਾ ਕਿਰਾਇਆ ਪੈ ਗਿਆ। ਮੰਮੀ ਕਹਿੰਦੇ, ਤੇਰੇ ਵਰਗੀਆਂ ਤੇ ਕਹਿੰਦੀਆਂ ਵੀ ਕੇਲੇ ਵੀ ਤੁਹਾਨੂੰ ਭਗਵੰਤ ਮਾਨ ਲੈ ਕੇ ਦੇਵੇ।
ਮੈਂ ਕਿਹਾ, ਮੰਮੀ, ਇਹ ਤੇ ਰੀਲ ਬਣ ਸਕਦੀ ਆ। ਉਹ ਚਲੋ ਇੱਥੋਂ ਕੰਟੈਂਟ ਕੱਢਿਆ, ਰੀਲ ਬਣਾਈ, ਉਹ ਰੀਲ ਮਿਲੀਅਨ ਗਈ। ਉਸ ਤੋਂ ਬਾਅਦ ਮੈਂ ਰੀਚ ਨਹੀਂ ਕਦੀ ਟੁੱਟਣ ਦਿੱਤੀ, ਫਿਰ ਲੱਗੇ ਰਹੇ ਆਪਾਂ।
ਟੱਚ ਵੁੱਡ, ਉਹ ਰੀਚ ਕਦੇ ਟੁੱਟੇ ਵੀ ਨਾ। ਲੋਕਾਂ ਦੀ ਰੀਚ ਵਿੱਚ ਤੁਸੀਂ ਪਹੁੰਚੇ, ਪਰ ਇਹ ਕੰਟੈਂਟ ਜਿਹੜਾ, ਜਿਵੇਂ ਮੰਮੀ ਦੀ ਗੱਲ ਫੜ ਲਈ, ਕੰਵਲ ਦੀ ਗੱਲ ਫੜ ਲਈ, ਜਵਾਕਾਂ ਦੀ ਫੜ ਲਈ, ਮਾਲੀ ਆਇਆ ਵਿਚਾਰਾ, ਉਹ ਆਪਣੇ ਕੰਮ ਕਰਨ ਆਇਆ, ਤੁਸੀਂ ਉਹਨੂੰ ਵੀ ਨਹੀਂ ਬਖਸ਼ਿਆ। ਇਹ ਕੰਟੈਂਟ ਕਿੱਦਾਂ, ਮਤਲਬ ਇੱਕਦਮ ਫੁਰਨਾ ਫੁਰਦਾ ਹੈ, ਫਿਰ ਉਸ ਵੇਲੇ ਕਹਿੰਦੇ, ਲਾਓ ਵੀ ਸੈਟਅਪ, ਰੋਟੀ ਪਾਣੀ ਛੱਡੋ?
ਮੋਸਟਲੀ ਤੇ ਇਦਾਂ ਵੀ ਹੁੰਦਾ, ਜਦੋਂ ਮੈਨੂੰ ਕਦੀ ਕਦੀ ਲੱਗਦਾ, ਹਾਂ ਕੰਵਲ, ਹਾਂ ਕੰਵਲ, ਚਲੋ ਉੱਠੋ ਉੱਠੋ, ਇੱਕ ਰੀਲ ਬਣਾਉਣੀ ਆ। ਤੇ ਕਦੀ ਕਦੀ ਇਹ ਹੁੰਦਾ ਵੀ ਜਿਵੇਂ ਹੁਣ ਸੋਚਿਆ ਵੀ ਅਸੀਂ ਕੁਝ ਬਣਾਉਣਾ ਹੈ, ਅਸੀਂ ਬਿਲਕੁਲ ਕੋਈ ਮੈਂ ਬਹੁਤੀ ਸਕ੍ਰਿਪਟਿੰਗ ਨਹੀਂ ਕਰਦੀ, ਮੈਂ ਲਿਖਦੀ ਨਹੀਂ ਆ। ਜਦੋਂ ਸਾਨੂੰ ਇਹ ਪਤਾ ਹੁੰਦਾ ਵੀ ਹਾਂ, ਇਹ ਆਈਡੀਆ ਬਣਾਉਣਾ ਚਾਹੀਦਾ, ਇਹ ਵੀ ਆਈਡੀਆ ਰਹਿੰਦਾ ਬਣਾਉਣ ਵਾਲਾ, ਇੱਥੇ ਕੰਮ ਨਹੀਂ ਕੀਤਾ ਕਿਸੇ ਨੇ, ਉਹ ਆਈਡੀਆ ਸੋਚ ਲੈਂਦੇ ਆ। ਫਿਰ ਜਿਵੇਂ ਮੇਰਾ ਕੋ ਐਕਟਰ ਮਾਲੀ ਵਿਚਾਰਾ ਜਿਹੜਾ ਕਰਦਾ, ਤੇ ਉਹ ਇੱਕ ਦਿਨ ਆਂਟੀ ਸਾਡੇ ਲਾਗੇ ਨਾ ਮਾਲੀ ਆਪਣੇ ਨਾਲ ਗੱਲਾਂ ਕਰਨ ਡਏ ਸੀ, ਉਹ ਹਿੰਦੀ ਪੰਜਾਬੀ ਚ ਗੱਲਾਂ ਕਰਨ, ਤੇ ਮੈਂ ਕਿਹਾ, ਇਹ ਤੇ ਕਰੈਕਟਰ ਆਪਾਂ ਕੀਤਾ ਹੀ ਨਹੀਂ ਕਦੀ, ਤੇ ਕਰੈਕਟਰ ਬੜਾ ਵਧੀਆ। ਉਹ ਅਗਲੇ ਦਿਨ ਮੇਰਾ ਕੋ ਐਕਟਰ ਆਇਆ, ਮੈਂ ਕਿਹਾ ਆ ਜਾ। ਇਹਨਾਂ ਨੂੰ ਪਤਾ ਨਹੀਂ ਹੁੰਦਾ ਕੁਝ ਵੀ ਵੀ ਨਵਨੀਤ ਨੇ ਕੀ ਕਰਨਾ। ਮੈਂ ਕੁਝ ਨਹੀਂ ਦੱਸਦੀ ਇਹਨਾਂ ਨੂੰ, ਪੰਚ ਵੀ ਨਹੀਂ ਦੱਸਦੀ ਮੈਂ ਵੀ ਹੁਣ ਕੀ ਬੋਲਣਾ, ਮੈਂ ਕੀ ਬੋਲਣਾ, ਤੁਸੀਂ ਸਾਡੇ ਕੋਲ, ਅਸੀਂ ਕੁਝ ਨਹੀਂ ਸਲਾਹ ਕਰਦੇ। ਥੱਲੇ ਗਏ, ਮਾਈਕ ਲਾਏ, ਕੰਵਲ ਨੇ ਵੀਡੀਓ ਸ਼ੁਰੂ ਕੀਤੀ, ਮੈਂ ਮਾਲੀ ਵਾਲੀ ਰੀਲ ਸ਼ੁਰੂ ਕਰਤੀ। ਤੇ ਉਹਨੇ ਅੱਗੋਂ, ਮੇਰਾ ਕੋ ਐਕਟਰ ਵੀ ਬਹੁਤ ਅੱਛਾ, ਉਹਨੇ ਵੀ ਅੱਗੋਂ ਪ੍ਰੋਪਰ ਵਧੀਆ ਤਰੀਕੇ ਮੈਨੂੰ ਸਪੋਰਟ ਕੀਤਾ।
ਰੈਂਡਮ?
ਰੈਂਡਮ ਸੀ, ਔਰ 5 ਮਿੰਟ ਦੀ ਰਿਕਾਰਡਿੰਗ ਲਗਾਤਾਰ ਹੁੰਦੀ ਹੈ, ਕੋਈ ਉਹਦੇ ਚ ਕੱਟ ਨਹੀਂ ਸੀਗਾ, ਕੋਈ ਉਹ ਨਹੀਂ ਸੀਗਾ। ਅਸੀਂ ਲਗਾਤਾਰ ਉਹ ਕਰਦੇ ਹਾਂ ਪ੍ਰੋਪਰ ਕਰੈਕਟਰ 'ਚ ਜਾ ਕੇ, ਤੇ ਉਹ ਕਰੈਕਟਰ ਹੀ ਕਰਾਉਂਦਾ ਜੋ ਕਰਾਉਂਦਾ ਮੇਰੇ ਕੋਲੋਂ। ਤੇ ਉਹ ਰੀਲ ਇਹ ਇੰਨੀ ਜ਼ਿਆਦਾ ਲੋਕਾਂ ਨੇ ਪਸੰਦ ਕੀਤੀ ਨਾ, ਮਤਲਬ ਮੈਂ ਸਾਲ ਡੇਢ ਸਾਲ ਤੋਂ ਉੱਤੇ ਹੋ ਗਈ, ਹੋਰ ਵੀ ਬਹੁਤ ਸਾਰੀਆਂ ਰੀਲਾਂ ਮੇਰੀਆਂ 20 ਮਿਲੀਅਨ ਨੇ, 25 ਮਿਲੀਅਨ ਆ, 30 ਮਿਲੀਅਨ ਵੀ ਹੈਗੀਆਂ ਨੇ, ਪਰ ਇਸ ਰੀਲ ਨੂੰ ਤੇ ਲੋਕੀ ਜ਼ਿਆਦਾ ਹੀ ਪਸੰਦ ਕਰਦੇ ਨਾ।
ਇੱਕ ਤੁਸੀਂ ਉਹਨੂੰ ਵੀ ਰੋਕ ਕੇ ਬਹਿ ਗਏ ਸੀ, ਸੇਲਜ਼ਮੈਨ ਨੂੰ ਵੀ, ਹੈ ਨਾ, ਹੋਰਾਂ ਨੂੰ ਵੀ, ਕਦੀ ਕਿਸੇ ਦੁਕਾਨ ਤੇ ਵੜਦੇ ਹੋ, ਕਦੀ ਕੁਛ, ਕਦੀ ਕੁਛ। ਹੁਣ ਜਿਹੜਾ ਜ਼ਮਾਨਾ ਆ, ਕਿਉਂਕਿ ਇੱਕ ਟਾਈਮ ਹੁੰਦਾ ਹੈ, ਕਿਉਂਕਿ ਇੱਕ ਔਰਤ ਆ, ਉਹਨੂੰ ਇਹ ਲੱਗਦਾ ਵੀ ਸ਼ਾਇਦ ਮੈਂ ਆਪਣੇ ਗਲੈਮਰ ਦੇ ਨਾਲ ਲੋਕਾਂ ਨੂੰ ਖੁਸ਼ ਕਰ ਲੂੰਗੀ। ਤੁਸੀਂ ਆਪਣੇ ਇਸ ਟੈਲੰਟ ਨੂੰ ਲੈ ਕੇ ਆਉਂਦਾ, ਕਿਤੇ ਮਨ ਦੇ ਵਿੱਚ ਪਹਿਲੀ ਰੀਲ ਤੇ ਚਲੋ ਚੜ੍ਹ ਗਈ, ਹੈ ਨਾ, ਪਰਮਾਤਮਾ ਦੀ ਕਿਰਪਾ ਦੇ ਨਾਲ, ਡਰ ਵੀ ਲੱਗਾ ਦੂਜੀ ਵਾਰੀ ਚਲੋ ਟੁੱਟਣ ਤਾਂ ਤੁਸੀਂ ਨਹੀਂ ਦਿੱਤੀ ਰੀਚ?
ਜੀ, ਡਰ ਤੇ ਰਹਿੰਦਾ ਹੀ ਆ ਹਮੇਸ਼ਾ, ਕਿਉਂਕਿ ਕੁਝ ਚੀਜ਼ਾਂ ਤੁਹਾਡੇ ਹੱਥ ਵੱਸ ਹੁੰਦੀਆਂ, ਕੁਝ ਬਿਲਕੁਲ ਤੁਹਾਡੇ ਹੱਥ ਵੱਸ ਨਹੀਂ ਹੁੰਦੀਆਂ, ਹਨਾ। ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਸੋਹਣਾ ਪਰਫਾਰਮ ਕਰ ਸਕਦੇ ਹੋ, ਸੋਹਣਾ ਕੰਟੈਂਟ ਬਣਾ ਸਕਦੇ ਹੋ। ਪਿਛਲੇ ਸਾਲ ਦੀ ਗੱਲ ਹੈ, ਮੇਰੇ ਕਿਸੇ ਨੇ ਪਤਾ ਨਹੀਂ ਮੇਰੇ ਚੈਨਲ ਨਾਲ ਕੋਈ ਛੇੜਛਾੜ ਕੀਤੀ, ਕੋਈ ਸਟ੍ਰਾਈਕ ਆ ਗਈ ਮੇਰੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ। ਮੈਨੂੰ ਇੰਸਟਾਗ੍ਰਾਮ ਵੱਲੋਂ ਨੋਟੀਫਿਕੇਸ਼ਨ ਆ ਗਈ ਕਿ 3 ਮਹੀਨੇ ਲਈ ਤੁਹਾਡਾ ਅਕਾਊਂਟ ਬੈਨ ਹੈ।
ਓਹੋ।
3 ਮਹੀਨੇ ਮੇਰੀ ਕੋਈ ਵੀ ਰੀਲ ਕਿਸੇ ਤੱਕ ਵੀ ਨਹੀਂ ਸੀ ਜਾਣੀ, ਜਿੰਨੀ ਮੈਂ ਮਰਜ਼ੀ ਮਿਹਨਤ ਕਰ ਲਾਂ, ਉਹ ਸਿਰਫ ਮੇਰੇ ਫਾਲੋਅਰਸ ਤੱਕ ਜਾਣੀ ਸੀਗੀ। ਉਹਨਾਂ ਦਿਨਾਂ 'ਚ ਮਤਲਬ ਮੇਰਾ ਸਭ ਤੋਂ ਕਹਿ ਲਓ ਵੀ ਡਾਊਨ ਵਾਲਾ ਉਹ ਚੱਲ ਰਿਹਾ ਸੀਗਾ ਕਿ ਮੈਨੂੰ, ਕਿਉਂਕਿ ਇਹ ਮੇਰਾ ਪ੍ਰੋਫੈਸ਼ਨ ਹੈ। ਕਈ ਕਹਿੰਦੇ, ਲੈ ਰੀਲ ਹੀ ਆ, ਕੀ ਹੈ ਕਿਸੇ ਲਈ? It's my profession. ਮੈਂ ਇੱਕ ਐਕਟਰ ਹਾਂ, ਮੈਂ ਬਾਈ ਪ੍ਰੋਫੈਸ਼ਨ ਐਕਟਰ ਹਾਂ, ਮੇਰਾ ਇਹ ਕੰਮ ਆ, ਮੈਂ ਕੋਈ, ਹਨਾ। ਤੇ ਉਹ ਜਦੋਂ ਇਹਨਾਂ ਦਿਨਾਂ 'ਚ ਸੀਗਾ, ਮੈਂ ਬਹੁਤ ਸੈਡ ਹੁੰਦੀ ਸੀ। ਜਿਹੜੀ ਰੀਲ ਮੇਰੀ ਐਂ ਕਰਕੇ ਮਿਲੀਅਨ ਜਾਂਦੀ ਸੀ, ਉਹ 50,000 ਵੀ ਨਹੀਂ ਸੀ ਟੱਪਦੀ। ਪਰ ਮੇਰੇ ਉਹ ਸਭ ਤੋਂ ਚੈਲੰਜਿੰਗ ਦਿਨ ਸੀ। ਮੈਨੂੰ ਲੱਗਦਾ ਕਿ ਮੈਂ ਉਹਨਾਂ ਦਿਨਾਂ 'ਚ ਵੀ ਨਹੀਂ ਹਾਰੀ, ਇਸ ਕਰਕੇ ਮੈਂ ਸਸਟੇਨ ਕਰ ਪਾਈ ਹਾਂ। ਮੈਂ ਰੋਜ਼ ਰੀਲ ਬਣਾਉਂਦੀ ਸੀ, ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਉਂਦੀ ਸੀ, ਤਾਂ ਜਾ ਕੇ ਉਹ 100K ਹੁੰਦਾ ਸੀ। ਤੇ ਜਿੱਦਣ ਉਹ 3 ਮਹੀਨੇ ਖਤਮ ਹੋਏ ਨਾ, ਉਹ ਹਰੇਕ ਰੀਲ 8 ਮਿਲੀਅਨ, 9 ਮਿਲੀਅਨ, ਤਾਂ ਮੇਰੇ ਕੋਲ ਸਾਰਾ ਉਹ 3 ਮਹੀਨੇ ਮੇਰੇ ਇਸ ਤਰ੍ਹਾਂ ਗਏ। 1-1 ਮਿਲੀਅਨ ਤੋਂ ਕੋਈ ਰੀਲ ਘੱਟ ਨਹੀਂ ਹੈਗੀ ਜਿਹੜੀ 50,000 ਵੀ ਨਹੀਂ ਸੀ ਟੱਪਦੀ।
ਮਤਲਬ ਉਹ 3 ਮਹੀਨੇ ਇਦਾਂ ਸੀ, ਲੋਕਾਂ ਦੇ ਸੈੱਲ ਘਟਦੇ, ਤੁਹਾਡੇ ਵਿਊ ਘਟੇ ਸੀ।
ਵਿਊ ਘਟੇ ਸੀਗੇ, ਪਰ ਮੈਂ ਪੂਰੀ ਮਿਹਨਤ ਕੀਤੀ। ਮੈਨੂੰ ਲੱਗਦਾ ਜਦੋਂ ਵੀ ਡਾਊਨਫਾਲ ਆਉਂਦਾ ਨਾ, ਲੋਕੀ ਕੀ ਕਰਦੇ, ਡੀਮੋਟੀਵੇਟ ਹੋ ਜਾਂਦੇ ਆ, ਹੁਣ ਕੀ ਬਣੂਗਾ, ਮੈਂ ਤੇ ਰਹਿ ਗਿਆ। ਮੈਂ ਕਹਿੰਦੀ, ਮੈਂ ਕਿਉਂ ਰਹਿ ਗਈ, ਮੇਰੀ ਕਿੱਥੇ ਕਮੀ ਆ, ਮੈਂ ਉੱਥੋਂ ਆਪਣੀ ਕਮੀ ਨੂੰ ਦੂਰ ਕਰਦੀ ਹਾਂ ਤੇ ਉਹਨਾਂ ਦਿਨਾਂ 'ਚ ਮੈਂ ਹੋਰ ਜ਼ਿਆਦਾ ਮਿਹਨਤ ਕਰਦੀ ਹਾਂ ਤੇ ਉਹ ਆਪੇ ਟਾਈਮ ਨਿਕਲ ਜਾਂਦਾ ਤੇ ਉਹ ਵੀ ਨਿਕਲ ਗਿਆ ਸੀਗਾ। ਸੋ ਉਹ ਚੀਜ਼ਾਂ ਮੇਰੇ ਹੱਥ ਨਹੀਂ ਹੁੰਦੀਆਂ। ਉਦੋਂ ਲੱਗਦਾ ਵੀ ਹਾਏ, ਮੈਂ ਹੁਣ ਕੀ ਕਰੂੰਗੀ, ਹੈ ਨਾ। ਮੇਰੇ ਫਾਲੋਅਰਸ ਵੀ ਉਹਨਾਂ ਦਿਨਾਂ 'ਚ ਆਪੇ ਹੀ ਘਟਣ ਲੱਗ ਗਏ ਸੀ, ਪਤਾ ਨਹੀਂ ਕੀ ਹੋ ਗਿਆ ਸੀਗਾ। ਬਟ ਫਿਰ ਟਾਈਮ ਦੇ ਨਾਲ ਆਪੇ ਸਾਰਾ ਕੁਝ ਸਹੀ ਹੋਇਆ। ਆਪਾਂ ਮਿਹਨਤ ਨਹੀਂ ਛੱਡੀ, ਮੈਂ ਇੱਕ ਦਿਨ ਵੀ ਨਹੀਂ ਛੱਡੀ। ਬਾਬੇ ਨੂੰ ਲੱਗਾ ਹੋਣਾ ਮੇਰੇ ਤੇ ਤਰਸ ਆ ਗਿਆ ਹੋਣਾ ਵੀ ਵਿਚਾਰੀ ਵੇਖ ਕਿੰਨੀ ਮਿਹਨਤ ਕਰਨ ਦੀ, ਚਲੋ ਠੀਕ ਕਰ ਦਈਏ।
ਜਦੋਂ ਪਹਿਲਾ ਦਿਨ ਸਟੇਜ ਤੇ ਤੁਸੀਂ ਚੜ੍ਹੇ ਹੋਣੇ ਹੋ, ਹੈ ਨਾ?
ਜੀ।
ਤੇ ਉਸ ਦਿਨ ਜਦੋਂ ਸਟੇਜ ਨੂੰ ਚੁੰਮਿਆ ਤੇ ਪਰਫਾਰਮੈਂਸ ਦਿੱਤੀ, ਉਹ ਦਿਨ ਤੇ ਅੱਜ ਦਾ ਦਿਨ, ਉਸ ਨਵਨੀਤ ਤੇ ਅੱਜ ਦੀ ਨਵਨੀਤ 'ਚ ਕੀ ਫਰਕ ਆ?
ਸ਼ੁਕਰ ਬਹੁਤ ਕਰਦੀ ਨਵਨੀਤ। ਮੈਨੂੰ ਲੱਗਦਾ ਮੇਰੀ ਲਾਈਫ 'ਚ ਇੱਕ ਨਾ ਸ਼ੁਕਰ ਜਿਹੜਾ ਹੁਣ ਐਡ ਹੋ ਗਿਆ ਨਾ, ਪਹਿਲਾਂ ਇੰਨਾ ਨਹੀਂ ਸੀ ਹੁੰਦਾ ਕਿਉਂਕਿ ਸ਼ਾਇਦ ਮੈਂ ਬੱਚੀ ਵੀ ਹੁੰਦੀ ਸੀਗੀ, ਹਨਾ, ਤੇ ਉਦੋਂ ਮੈਨੂੰ ਲੱਗਦਾ ਹੁੰਦਾ ਸੀ ਵੀ ਨਹੀਂ ਅਜੇ। ਪਰ ਇੱਕ ਚੀਜ਼ ਜਿਹੜੀ ਸੇਮ ਆ ਅੱਜ ਦੀ ਤੱਕ ਵੀ, ਜਿਹੜੀ ਉਦੋਂ ਵੀ ਸੀ, ਉਹ ਸੀਗੀ, ਉਹ ਮੈਂ ਸਿੱਖਦੀ ਹਾਂ। ਮੈਂ ਉਦੋਂ ਵੀ ਸਿੱਖਦੀ ਸੀ, ਮੈਂ ਅੱਜ ਵੀ ਸਿੱਖਦੀ ਹਾਂ। ਜਿੱਦਣ ਮੈਂ ਪਹਿਲੇ ਦਿਨ ਸਟੇਜ ਨੂੰ ਚੁੰਮਿਆ ਸੀ, ਲਾਫਟਰ ਦੇ ਮਾਸਟਰ ਤੋਂ ਆ ਕੇ ਥੀਏਟਰ ਵਾਲੀ ਸਟੇਜ ਨੂੰ, ਮੈਂ ਉਹ ਤਾਂ ਗਈ ਸੀ ਥੀਏਟਰ ਕਰਨ ਵਾਸਤੇ ਕਿ ਮੈਨੂੰ ਐਂ ਲੱਗਦਾ ਸੀ ਕਿ ਮੈਂ ਨਾ ਉੱਥੇ ਵਧੀਆ ਪਰਫਾਰਮ ਨਹੀਂ ਕਰਦੀ ਰਹੀ, ਮੈਨੂੰ ਹੋਰ ਸਿੱਖਣਾ ਚਾਹੀਦਾ, ਤੇ ਮੈਂ ਤਾਂ ਕਰਕੇ ਥੀਏਟਰ ਜੁਆਇਨ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਆ ਗਈ, ਮੈਂ ਹੁਣ ਵੀ ਰੈਗੂਲਰ ਸਿੱਖਦੀ ਹਾਂ। ਫਰਕ ਇਹ ਆ ਕਿ ਹਾਂ, ਹੁਣ ਥੋੜ੍ਹਾ ਜਿਹਾ ਲੋਕਾਂ ਨੂੰ ਮੇਰੇ ਤੇ ਯਕੀਨ ਆ ਗਿਆ ਵਾ। ਮੈਂ ਕੁਛ ਵੀ ਕਰਦੀ ਹਾਂ, ਮੇਰੇ ਤੇ ਯਕੀਨ ਕਰਦੇ ਆ, ਮੈਨੂੰ ਵੇਂਹਦੇ ਆ, ਸੋਹਣੇ ਕਮੈਂਟ ਕਰਦੇ ਆ, ਤੇ ਮੈਂ ਕੋਈ ਵੀ ਐਕਸਪੈਰੀਮੈਂਟ ਕਰਨ ਤੋਂ ਹੁਣ ਡਰਦੀ ਨਹੀਂ ਗੀ।
ਜੀ।
ਮੈਨੂੰ ਪਤਾ ਮੈਂ ਇਹ ਵੀ ਕਰ ਲੂੰ, ਮੈਂ ਇਹ ਵੀ ਕਰ ਲੂੰ, ਮੈਂ ਵੱਡੇ ਤੋਂ ਵੱਡਾ ਸੋਚ ਲੈਂਦੀ ਹਾਂ ਵੀ ਇਹ ਵੀ ਮੈਂ ਕਰ ਸਕਦੀ ਹਾਂ।
ਸੋਸ਼ਲ ਮੀਡੀਆ ਦਾ ਇੱਕ ਦੌਰ ਹੈ, ਪਰ ਉਸ ਤੋਂ ਬਾਅਦ ਕੀ?
ਸੋਸ਼ਲ ਮੀਡੀਆ ਤੋਂ ਬਾਅਦ ਫਿਲਮਾਂ।
ਫਿਲਮਾਂ।
ਫਿਲਮਾਂ, ਉਹ ਮੇਰੇ ਲਾਸਟ, ਸੋਸ਼ਲ ਮੀਡੀਆ ਤੇ ਇੱਕ ਮੇਰੀ ਜਰਨੀ ਦਾ ਹਿੱਸਾ ਨੇ। ਮੈਂ ਰੰਗਮੰਚ ਤੋਂ ਮੈਂ ਸ਼ੁਰੂਆਤ ਕੀਤੀ ਆਪਣੀ, ਮੈਂ ਨਾਲ ਦੇ ਨਾਲ ਫਿਲਮਾਂ, ਸੋਸ਼ਲ ਮੀਡੀਆ ਤੇ ਆਉਣ ਤੋਂ ਪਹਿਲਾਂ ਮੈਂ ਅਸ਼ਕੇ ਕੀਤੀ ਸੀ, ਜੋੜੀ ਕੀਤੀ ਸੀ, ਮੈਂ ਤੀਜਾ ਪੰਜਾਬ, ਇਹ ਸਭ ਸੋਸ਼ਲ ਮੀਡੀਆ ਤੇ ਆਉਣ ਤੋਂ ਮੈਂ ਪਹਿਲਾਂ ਕੀਤੀਆਂ ਸੀਗੀਆਂ। ਮੈਂ ਪਹਿਲਾਂ ਇੱਕ ਐਕਟਰ, ਸਭ ਤੋਂ ਪਹਿਲਾਂ ਇੱਕ ਥੀਏਟਰ ਆਰਟਿਸਟ ਹਾਂ, ਫਿਰ ਮੈਂ ਮਤਲਬ ਥੀਏਟਰ ਆਰਟਿਸਟ, ਐਕਟਰ ਇੱਕੋ ਹੀ ਗੱਲ ਆ, ਮੈਂ ਸਟੈਂਡ ਅਪ ਕਾਮੇਡੀਅਨ ਆ ਤੇ ਸੋਸ਼ਲ ਮੀਡੀਆ ਤੇ ਮੈਂ ਕਾਫੀ ਬਾਅਦ ਚ ਆਈ ਹਾਂ। ਤੇ ਇਹਦੇ ਨਾਲ ਜਿਹੜੀ ਸਸਟੇਨੇਬਲ ਚੀਜ਼ ਜਿਹੜੀ ਇੱਕ ਰਹਿਣੀ ਆ, ਉਹ ਤੇ ਫਿਲਮਾਂ ਨੇ, ਉਹ ਰਹਿਣੀਆਂ ਹੀ ਨੇ। ਮੈਂ ਹੁਣ ਵੀ ਕਰ ਰਹੀ ਹਾਂ, ਅੱਗੇ ਵੀ ਬਹੁਤ ਸਾਰਾ ਕੰਮ ਕਰੂੰਗੀ।
ਹੁਣ ਤੁਹਾਨੂੰ ਸੋਸ਼ਲ ਮੀਡੀਆ ਨੇ ਚੱਕ ਦਿੱਤਾ, ਪਰ ਕਹਿੰਦੇ ਆ ਵੀ ਜਦੋਂ ਤੁਸੀਂ ਫਿਲਮਾਂ ਦੇ ਵਿੱਚ ਆਉਂਦੇ ਹੋ ਤਾਂ ਕਾਸਟਿੰਗ ਦੇ ਵਿੱਚ ਬਹੁਤ ਪ੍ਰੋਬਲਮਸ ਆਉਂਦੀਆਂ ਆ, ਬਹੁਤ ਐਕਸਪਲੋਇਟੇਸ਼ਨਸ ਵੀ ਹੁੰਦੀਆਂ।
ਬਿਲਕੁਲ, ਮੈਂ ਅਜੇ ਤੱਕ ਤੇ ਐਵੇਂ ਕਵਾਂਗੇ ਇਹੋ ਜਿਹਾ ਕੁਝ ਨਹੀਂ ਹੋਇਆ, ਪਰ ਹਾਂ ਪ੍ਰੋਬਲਮਸ ਆਉਂਦੀਆਂ ਨੇ ਕਾਸਟਿੰਗ 'ਚ, ਕਿਉਂਕਿ ਫਿਲਮਾਂ ਲਈ ਉਹਨਾਂ ਨੂੰ ਬਹੁਤ ਕੁਝ ਵੇਖਣਾ ਪੈਂਦਾ। ਪਹਿਲੀ ਚੀਜ਼ ਤੇ ਇੱਕੋ ਹੀ ਪਹਿਲੀ ਸਾਰਿਆਂ ਦੀ ਸ਼ਰਤ ਹੁੰਦੀ ਜੀ, ਤੁਸੀਂ ਸੋਹਣੇ ਹੋਣੇ ਚਾਹੀਦੇ ਆ। ਤੇ ਅਸੀਂ ਵਿਚਾਰੇ ਠੀਕ ਠਾਕ ਜਿਹੇ ਹੈਗੇ ਆ। ਇੱਕ ਚੀਜ਼ ਤੇ ਪਰ ਸਾਨੂੰ ਯਕੀਨ ਹੈ ਵੀ ਮੈਂ ਮੰਨਦੀ ਹੁੰਦੀ ਵੀ ਤੁਸੀਂ ਆਪਣੇ ਟੈਲੰਟ ਨੂੰ ਇੰਨਾ ਕੁ ਵੱਡਾ ਕਰ ਲਓ ਕਿ ਮਤਲਬ ਤੁਹਾਡੇ ਬਿਨਾਂ ਕਿਸੇ ਦਾ ਸਰੇ ਹੀ ਨਾ, ਕੋਈ ਆਖੇ ਵੀ ਇਹਨੂੰ ਰੱਖਣਾ ਹੀ ਪੈਣਾ ਸਾਨੂੰ, ਸਾਡੀ ਮਜਬੂਰੀ ਆ। ਸੋ ਬਸ ਅਸੀਂ ਚਾਹੁੰਦੇ ਵੀ ਉਹ ਕਿਸੇ ਦੀ ਮਜਬੂਰੀ ਬਣ ਜਾਓ ਵੀ ਉਹਨੂੰ ਰੱਖਣਾ ਹੀ ਪਵੇ। ਪਰ ਇਹ ਸ਼ੁਰੂ ਸ਼ੁਰੂ 'ਚ ਕਾਫੀ ਦਿੱਕਤਾਂ ਆਉਂਦੀਆਂ ਨੇ, ਪਰ ਸਮੇਂ ਦੇ ਨਾਲ ਜਦੋਂ ਇੱਕ ਫਿਲਮ ਦੇ ਤੁਸੀਂ ਸੈੱਟ ਤੇ ਜਾਂਦੇ ਹੋ, ਤੁਸੀਂ ਸੋਹਣਾ ਪਰਫਾਰਮ ਕਰਦੇ ਹੋ, ਉੱਥੇ ਤੁਹਾਡਾ ਐਟੀਟਿਊਡ ਬਹੁਤ ਮੈਟਰ ਕਰਦਾ। ਸੈੱਟ ਦੇ ਉੱਤੇ ਤੁਸੀਂ ਕਿਵੇਂ ਦਾ ਐਟੀਟਿਊਡ ਰੱਖਦੇ ਹੋ, ਡੈਫੀਨੇਟਲੀ ਉਹ 'ਚੋਂ ਕੰਮ ਨਿਕਲਦਾ। ਤੇ ਮੇਰਾ ਹਮੇਸ਼ਾ ਐ ਹੀ ਨਿਕਲਿਆ ਵਾ ਕਿ ਪਹਿਲਾਂ ਮੈਂ ਅਸ਼ਕੇ ਕੀਤੀ, ਬਿਲਕੁਲ, ਤੇ ਅਸ਼ਕੇ, ਜੋੜੀ, ਇਹ ਹੁਣ ਅੱਗੇ ਵੀ ਜਿਸ ਤਰ੍ਹਾਂ ਕਰ ਰਹੇ ਹਾਂ, ਸੋ ਨਿਕਲ ਰਿਹਾ ਕੰਮ। ਜਦੋਂ ਤੁਸੀਂ ਸੋਹਣਾ ਕੰਮ ਕਰਦੇ ਹੋ ਨਾ, ਤੇ ਲੋਕਾਂ ਨੂੰ ਲੱਗਦਾ ਕਿ ਹਾਂ, ਇਹ ਤੇ ਬਹੁਤ ਅੱਛੀ ਆਰਟਿਸਟ ਹੈ, ਅਸੀਂ ਇਹਨੂੰ ਅੱਗੇ ਵੀ ਰੱਖਦੇ ਆ। ਸੋ ਇਸ ਤਰੀਕੇ ਵੀ ਨਿਕਲ ਆਉਂਦਾ। ਤੇ ਬਾਕੀ ਕਹਿੰਦੇ ਨਾ ਕਿ ਫਿਲਮ ਲਾਈਨ 'ਚ ਲੁੱਕ, ਲੱਕ ਤੇ ਲਿੰਕ, ਇਹ ਤਿੰਨੇ ਚੀਜ਼ਾਂ ਹੋਣੀਆਂ ਚਾਹੀਦੀਆਂ। ਤੇ ਲੁੱਕ ਵੱਲੋਂ ਤੇ ਅਸੀਂ ਠੀਕ ਠਾਕ ਆ, ਤੇ ਲੱਕ ਬਾਬਾ ਜਾਣੇ, ਤੇ ਲਿੰਕ ਸਾਡੇ ਹੈ ਨਹੀਂਗੇ। ਸੋ ਅਸੀਂ ਬਸ ਮਿਹਨਤ ਸਿਰ ਤੇ ਤੁਰੇ ਫਿਰਦੇ ਹਾਂ ਅਜੇ ਫਿਲਹਾਲ ਦੀ ਘੜੀ।
ਜਿਹੜੀ ਮਜਬੂਰੀ ਤੁਸੀਂ ਕੰਵਲ ਭਾਜੀ ਦੀ ਬਣੇ, ਉਹ ਕਿਵੇਂ ਬਣੇ?
ਕਹਿ ਲਓ ਡੈਸਟਨੀ ਸੀਗੀ ਉਹ ਸਾਡੀ, ਹਨਾ। ਅਸੀਂ ਲਾਫਟਰ ਦਾ ਮਾਸਟਰ ਚ ਮਿਲੇ ਸੀ ਪੀਟੀਸੀ ਪੰਜਾਬੀ ਚ, ਤੇ ਫਰੈਂਡ ਅਸੀਂ ਬਣ ਗਏ ਸੀ, ਪਰ ਉਹ ਵਾਲੇ ਫਰੈਂਡ ਵੀ ਜਿਹੜੇ ਇੱਕ ਦੂਜੇ ਦੀ ਬੇਇੱਜ਼ਤੀ ਬੁਸਤੀ ਜੀ ਕਰਦੇ ਰਹਿੰਦੇ ਆ, ਉਹ ਵਾਲੇ, ਹਨਾ। ਸਾਡੇ ਦੂਰ ਦੂਰ ਤੱਕ ਵੀ ਦਿਮਾਗ 'ਚ ਕਿਤੇ ਨਹੀਂ ਸੀਗਾ ਵੀ ਕਦੀ ਅਸੀਂ ਲਾਈਫ ਪਾਰਟਨਰ ਬਣਾਂਗੇ। ਤੇ ਜਦੋਂ ਆਪਣਾ ਰੰਗ ਅਸੀਂ ਥੀਏਟਰ ਗਰੁੱਪ ਬਣਾਇਆ, ਅਸੀਂ ਉਹਦੇ 'ਚ ਵੀ ਨੁੱਕੜ ਨਾਟਕ ਕਰਦੇ ਸੀ। ਮਿਲਦੇ ਅਸੀਂ ਡੇਲੀ ਸੀਗੇ। ਜਦੋਂ ਤੋਂ ਲਾਫਟਰ ਦਾ ਮਾਸਟਰ ਤੋਂ ਆ ਗਏ, ਡੇਲੀ ਮਿਲਦੇ ਤਾਂ ਸੀ ਕਿ ਅਸੀਂ ਦੋਨੋਂ ਹੀ ਥੀਏਟਰ ਕਰਦੇ ਸੀਗੇ। ਸਾਡੀਆਂ ਰਿਹਰਸਲਸ ਅਸੀਂ ਇਕੱਠਿਆਂ ਦੀਆਂ ਹੁੰਦੀਆਂ ਸੀ, ਆਲਮੋਸਟ ਸਾਰਾ ਦਿਨ ਇਕੱਠਿਆਂ ਪਲੇ ਕਰਨ ਜਾਣਾ ਇਕੱਠਿਆਂ। ਉਹ ਅਸੀਂ ਬਹੁਤ ਅੱਛੀ ਦੋਸਤੀ ਸੀ ਸਾਡੀ। ਪਰ ਜਦੋਂ ਅਸੀਂ ਰੰਗਮੰਚ ਦਾ ਮਤਲਬ ਗਰੁੱਪ ਬਣਾ ਲਿਆ ਨਾ, ਉਸ ਤੋਂ ਬਾਅਦ ਸਾਨੂੰ ਫੀਲ ਹੋਣਾ ਸ਼ੁਰੂ ਹੋਇਆ। ਉਦੋਂ ਕਿ ਰਿਸ਼ਤੇ ਵੀ ਆਉਣੇ ਸ਼ੁਰੂ ਹੋ ਜਾਂਦੇ ਨਾ, ਫਿਰ ਲੱਗਦਾ ਵੀ ਬਾਹਰ ਕਰਾਇਆ ਤੇ ਇਹਦਾ ਕੀ ਬਣੂਗਾ, ਥੀਏਟਰ ਗਰੁੱਪ ਤੇ ਛੱਡਣਾ ਪੈਣਾ। ਵਿਆਹ ਤੋਂ ਬਾਅਦ ਤੇ ਉਹ ਵੀ ਕੁੜੀਆਂ ਤੁਹਾਨੂੰ ਪਤਾ ਹੀ ਆ, ਸਹੁਰਿਆਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਪਤਾ ਨਹੀਂ ਮੈਨੂੰ ਕਿਸੇ ਨੇ ਕਰਨ ਦੇਣਾ ਇਹ ਥੀਏਟਰ ਕਿ ਨਹੀਂ ਕਰਨ ਦੇਣਾ। ਫਿਰ ਮੈਂ ਕਿਹਾ ਇਹ ਤੇ ਕਰਨ ਹੀ ਦਊਗਾ, ਫਿਰ ਆਪਾਂ ਇਹਨੂੰ ਫੜ ਲਿਆ।
ਚਲੋ ਖੈਰ, ਇਹ ਤੁਹਾਡੀ ਵੀ ਮਜਬੂਰੀ ਸੀ।
ਬਸ ਸਾਡੇ ਦੋਵਾਂ ਦੀ ਮਜਬੂਰੀ ਸੀ।
ਹੁਣ ਜਦੋਂ ਘਰ ਗ੍ਰਸਤੀ ਵੀ ਆ, ਬਾਲ ਬੱਚੇ ਵੀ ਆ, ਤੇ ਨਾਲ ਹੀ ਹਰ ਇੱਕ ਚੀਜ਼ ਕਿਵੇਂ ਮੈਨੇਜ ਕਰਦੇ ਹੋ?
ਔਖ ਥੋੜੀ ਬਹੁਤੀ ਤੇ ਆਉਂਦੀ ਹੈ, ਪਰ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਪੈਸ਼ਨੇਟ ਹੁੰਦੇ ਹੋ ਨਾ ਜ਼ਿੰਦਗੀ ਦੇ ਵਿੱਚ, ਤੁਸੀਂ ਆਪੇ ਮੈਨੇਜ ਕਰ ਲੈਂਦੇ ਹੋ। ਤੁਹਾਡਾ ਪੈਸ਼ਨ ਤੁਹਾਡੇ ਕੋਲੋਂ ਸਾਰਾ ਕੁਝ ਕਰਾ ਦਿੰਦਾ ਵਾ। ਸੋ ਮੇਰਾ ਪੈਸ਼ਨ ਆ, ਮੈਂ ਕੰਮ ਨਹੀਂ ਛੱਡ ਸਕਦੀ। ਮੈਂ ਕੰਮ ਕਿਸੇ ਵੀ ਤਰੀਕੇ ਹੋਵੇ, ਮੈਂ ਮੈਨੇਜ ਕਰਕੇ ਕਰ ਲੈਣਾ ਹੁੰਦਾ, ਭਾਵੇਂ ਬੱਚੇ ਆ ਚਾਹੇ ਬਾਹਰ ਦਾ ਕੰਮ ਆ, ਮੈਨੂੰ ਹੁੰਦਾ ਵੀ ਮੈਂ ਕਰਨਾ। ਦੂਸਰੀ ਚੀਜ਼ ਜਿਹੜੀ ਸਭ ਤੋਂ ਵੱਧ ਮੈਨੂੰ ਸਪੋਰਟ ਕਰਦੀ, ਮੇਰਾ ਫੈਮਿਲੀ ਦਾ ਸਪੋਰਟ ਮੈਨੂੰ ਬਹੁਤ ਜ਼ਿਆਦਾ। ਮੇਰੇ ਮਦਰ ਇਨ ਲਾਅ ਬਹੁਤ ਚੰਗੇ ਨੇ, ਜਿੰਨਾ ਮਰਜ਼ੀ ਮੈਂ ਸੱਸਾਂ ਨੂੰ ਗਾਲਾਂ ਕੱਢਦੀ ਰਹਾਂ, ਮੇਰੇ
ਹਾਂ, ਮੈਂ ਉਹੀ ਕਹਿਣ ਲੱਗੀ ਸੀ ਵੀ ਸੱਸ ਵਾਕਈ ਇਦਾਂ ਦੀ ਹੈ?
ਨਹੀਂ ਨਹੀਂ, ਮੇਰੀ ਸੱਸ ਬਹੁਤ ਚੰਗੀ ਆ। ਪਤਾ ਨਹੀਂ ਮੈਂ ਸੱਸਾਂ ਚੰਗੀਆਂ ਮਿਲਣਾ ਬਹੁਤ ਰੇਅਰ ਹੁੰਦਾ ਵਾ।
ਫਿਰ ਉਹ ਕਿੱਥੋਂ ਲੱਭਦੇ ਹੋ ਕੰਟੈਂਟ?
ਹਾਂਜੀ, ਉਹ ਫਿਰ ਬਾਕੀਆਂ ਦੀ ਵੇਖੀ ਦੀਆਂ, ਕੱਲੀ ਮੇਰੀ ਥੋੜੀ ਸੱਸ ਆ। ਲੋਕੀ ਆ ਕੇ ਬਥੇਰੇ ਰੋਣੇ ਰੋਂਦੇ ਵਿਚਾਰੇ, ਕਮੈਂਟ ਬੀਬੀਆਂ ਮੈਸੇਜ ਭੇਜਦੀਆਂ ਨੇ ਮੈਨੂੰ, ਐਡੇ ਐਡੇ ਵੱਡੇ ਡੀਐਮਸ ਹੁੰਦੇ ਨੇ ਜਦੋਂ ਕੋਈ ਤੁਸੀਂ ਸੱਸ ਦੀ ਨਾਲ ਰਿਲੇਟਡ ਰੀਲ ਪਾਓ ਨਾ, ਮੇਰੀ ਸੱਸ ਨੇ ਤੇ ਮੇਰੇ ਨਾਲ ਐਂ ਕੀਤਾ, ਮੇਰੀ ਸੱਸ ਨੇ ਤੇ ਮੇਰੇ ਨਾਲ ਐਂ ਕੀਤਾ, ਫਿਰ ਉਹਨਾਂ ਚੋਂ ਰੀਲਾਂ ਨਿਕਲ ਜਾਂਦੀਆਂ ਨੇ। ਤੇ ਸਾਡੀ ਸੱਸ ਤੇ ਚਲੋ ਚੰਗੀ ਹੈ, ਬਾਕੀ ਸਾਡੀ ਸੱਸ ਵੀ ਸਾਨੂੰ ਬਾਕੀਆਂ ਦੀਆਂ ਗੱਲਾਂ ਦੱਸਦੀ ਰਹਿੰਦੀ, ਉਹ ਚੋਂ ਵੀ ਅਸੀਂ ਕੱਢ ਲੈਂਦੇ ਆ। ਤੇ ਮੈਂ ਪਾਉਂਦੀ ਰਹਿੰਦੀ ਸੱਸ ਦੀਆਂ ਨਾਲ ਰਿਲੇਟਡ ਰੀਲਾਂ, ਪਰ ਮੰਮੀ ਦਾ ਸਪੋਰਟ ਬਹੁਤ ਜ਼ਿਆਦਾ ਵਾ। ਹੁਣ ਅੱਜ ਵੀ ਅਸੀਂ ਇੱਥੇ ਆ, ਮੇਰੇ ਦੋਵੇਂ ਬੱਚੇ ਮੰਮੀ ਕੋਲ ਨੇ ਤੇ ਉਹ ਆਪੇ ਸੰਭਾਲ ਰਹੇ ਨੇ, ਤੇ ਕਵਲ ਆ ਮੇਰੇ ਹਸਬੈਂਡ ਆ, ਉਹਨਾਂ ਦਾ ਸਪੋਰਟ ਇੰਨਾ ਜ਼ਿਆਦਾ। ਹੁਣ ਮੈਂ ਰੀਸੈਂਟ ਰਾਜਸਥਾਨ ਸੀਗੀ, 15 ਦਿਨ ਦਾ ਸ਼ੂਟ ਸੀ ਮੇਰਾ ਇੱਕ ਫਿਲਮ ਦਾ, ਤੇ ਮੈਂ ਮਗਰੋਂ ਮੈਨੂੰ ਨਹੀਂ ਪਤਾ ਹੁੰਦਾ, ਮੈਨੂੰ ਕਦੀ ਇਹ ਪਰਵਾਹ ਕਰਨ ਦੀ ਲੋੜ ਨਹੀਂ ਪਈ ਵੀ ਆਹ ਬੱਚੇ ਰੋਣ ਡਏ ਆ ਤੇ ਸਾਂਭੇ ਨਹੀਂ ਜਾਣ ਦੇ ਤੇ ਤੈਨੂੰ ਯਾਦ ਕਰਨ ਡਏ ਆ। ਕਦੀ ਮੈਨੂੰ ਇਹੋ ਜਿਹਾ ਕੋਈ ਫੋਨ ਨਹੀਂ ਆਉਂਦਾ। ਉਹ ਕਹਿੰਦੇ ਠੀਕ ਹੈ, ਤੂੰ ਆਪਣਾ ਦੇਖ, ਸਾਡੇ ਕੋਲ ਠੀਕ ਆ। ਸਗੋਂ ਕਹਿੰਦੇ ਤੂੰ ਫੋਨ ਕਰਕੇ ਰਵਾ ਦੇਣੇ ਫੜ ਕੇ।
ਲਾਈਫ ਦਾ ਬੈਸਟ ਮੂਮੈਂਟ ਕਿਹੜਾ ਆ ਤੁਹਾਡੀ?
ਮੇਰਾ ਵਿਆਹ।
ਤੁਹਾਡਾ ਵਿਆਹ। ਸੋ ਜੇ ਹੁਣ ਤੁਸੀਂ ਸਾਰਿਆਂ ਨੂੰ ਹਾਸੇ ਵੰਡਦੇ ਹੋ, ਪਰ ਨਵਨੀਤ ਨੂੰ ਖੁਸ਼ ਕਰਨ ਦੇ ਲਈ ਕੀ ਜ਼ਰੂਰੀ ਹੈ?
ਕਵਲ।
ਕਿਆ ਬਾਤ ਹੈ।
ਉਹ ਹੁੰਦੇ ਨੇ ਨਾਲ ਤੇ ਉਹ ਆਪੇ ਖੁਸ਼ ਕਰ ਹੀ ਦਿੰਦੇ ਨੇ ਕਿਸੇ ਨਾ ਕਿਸੇ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜੇ ਸੈਡ ਆ ਤੇ ਇਹਨੇ ਕਿੱਦਾਂ ਖੁਸ਼ ਹੋਣਾ, ਕਿੱਦਾਂ ਕਿਹੜੀ ਗੱਲ ਨਾਲ ਇਹ ਖੁਸ਼ ਹੋ ਸਕਦੀ ਆ। ਤੇ ਇਹਨਾਂ ਨੂੰ ਦੋਵੇਂ ਕੰਮ ਆਉਂਦੇ, ਰਵਾਉਣਾ ਵੀ ਆਉਂਦਾ ਤੇ ਹਸਾਉਣਾ ਵੀ ਆਉਂਦਾ।
ਪਰ ਉਹ ਮੋਸਟਲੀ ਮੈਂ ਦੇਖਿਆ ਵੀ ਇੱਕ ਬੰਦਾ ਗੰਭੀਰ ਹੁੰਦਾ, ਦੂਜਾ
ਹਾਂ, ਇਦਾਂ ਹੀ ਆ ਸਾਡੇ 'ਚ। ਮਤਲਬ ਵੈਸੇ ਅਸੀਂ ਦੋਵੇਂ ਸ਼ਰਾਰਤੀ ਇਕੁਅਲ ਆ। ਉਹ ਵੀ ਬਹੁਤ ਸ਼ਰਾਰਤੀ ਨੇ, ਮੈਂ ਵੀ ਬਹੁਤ ਸ਼ਰਾਰਤੀ ਆ।
ਉਹ ਘੁੰਨੇ ਮਿੰਨੇ।
ਹਾਂਜੀ, ਹਾਂ, ਉਹ ਥੋੜੇ ਚੁੱਪ ਚੁੱਪ ਰਹਿੰਦੇ ਨੇ ਤੇ ਜਦੋਂ ਗੱਲ ਕੱਢ ਕੇ ਮਾਰਨੀ ਫਿਰ ਚੰਗੀ। ਮੋਸਟਲੀ ਪੰਚਸ ਉਹਨਾਂ ਦੇ ਹੁੰਦੇ ਨੇ, because ਉਹ ਰਾਈਟਰ ਨੇ ਕੰਵਲ, ਤੇ ਮੋਸਟਲੀ ਸਕਿੱਟਾਂ ਦੇ ਵਿੱਚ ਪੰਚਸ ਇਹਨਾਂ ਦੇ ਹੁੰਦੇ ਨੇ ਤੇ ਪੰਚ ਐਡਾ ਕਸੂਤਾ ਦਿੰਦੇ ਆ ਨਾ, ਫਿਰ ਪਤਾ ਹੁੰਦਾ ਵੀ ਇਹ ਬਹੁਤ ਵਧੀਆ ਰਹੂਗਾ, ਇਹ ਪੰਚ ਕੰਵਲ ਦਾ ਆ। ਸੋ ਰਹਿੰਦੇ ਚੁੱਪਚਾਪ ਨੇ, ਫਿਰ ਜਦੋਂ ਗੱਲ ਕੱਢ ਕੇ ਮਾਰਨੀ ਪ੍ਰੋਪਰ। ਬਟ ਦੋਨੋਂ ਦੀ ਸਾਡੀ ਨੇਚਰ, ਕਿਉਂਕਿ ਉਹ ਵੀ ਆਰਟਿਸਟ ਨੇ, ਮੈਂ ਵੀ ਆਰਟਿਸਟ ਆ, ਉਹ ਮੈਨੂੰ ਸਮਝਦੇ ਨੇ, ਮੈਂ ਉਹਨਾਂ ਨੂੰ ਸਮਝਦੀ ਆ, ਤੇ ਇਹ ਸ਼ਾਇਦ ਇੱਕ ਦੂਜੇ ਨੂੰ ਅਸੀਂ ਸਮਝਦੇ ਆ, ਇੱਕੋ ਪ੍ਰੋਫੈਸ਼ਨ ਹੋਣ ਕਰਕੇ ਬੜੀ ਅੱਛੀ ਲਾਈਫ ਜਾ ਰਹੀ ਹੈ।
ਕਦੇ ਕਿਸੇ ਰਿਸ਼ਤੇਦਾਰੀ 'ਚ ਵਿਆਹ ਗਏ ਹੋ ਜਾਂ ਦੂਰ ਦੁਰਾਡੇ ਕਿਤੇ ਜਾਂ ਫਿਰ ਕਿਤੇ ਬਾਜ਼ਾਰ ਗਏ ਹੋ ਤੇ ਲੋਕੀ ਇਹ ਨਹੀਂ ਕਹਿੰਦੇ, ਇਹ ਉਹ ਨਹੀਂ?
ਕਹਿੰਦੇ ਆ ਇਹ ਉਹ, ਫਿਰ ਉੱਥੇ ਪਤਾ ਕੀ, ਉਦਾਂ ਤੇ ਚਲੋ ਠੀਕ ਹੈ, ਕੋਈ ਕਹਿ ਦੇ ਉਹ ਨਹੀਂ ਤੇ ਮੇਰੇ ਕੋਲ ਆ ਜੇ ਉਹ ਠੀਕ ਹੈ, ਉਹ ਹੀ ਉਹ ਥੋੜੀ ਆ, ਹੋਰ ਕੋਈ ਆ ਵੀ। ਨਹੀਂ ਨਹੀਂ, ਉਹ ਲੱਗਣ ਡਈ ਮੈਨੂੰ, ਉਹ ਵੇਖ, ਆਹ ਥੋੜੀ ਆ, ਇਹ ਨਹੀਂ ਆ, ਉਹ ਤੇ ਬੁੱਢੀ ਜੀ ਆ, ਇਹ ਹੋਰ ਆ। ਬੁੱਢੀ ਬਾਹੋਂ ਕੁੜੀ ਜਨਾਨੀ ਜੀ ਬਣਦੀ ਨਾ ਰੀਲਾਂ 'ਚ, ਉਹ ਨਹੀਂ, ਉਹੋ ਹੀ ਉਹ। ਮੈਂ ਫਿਰ ਮੈਨੂੰ ਜੀ ਕਰੂਗਾ, ਭੈਣ ਮੈਂ ਉਹੋ ਹੀ ਆ, ਆ ਜਾ, ਆ ਜਾ। ਹੁਣ ਮੈਂ ਇਹ ਵੀ ਨਹੀਂ ਕਹਿ ਸਕਦੀ ਭੈਣ ਮੈਂ ਉਹੋ ਹੀ ਆ, ਆ ਜਾ, ਮੇਰੇ ਵਰਗੀ ਲਾ ਕੇ ਸੁਣਦੀ ਰਹੂਗੀ ਵੀ ਉਹੋ ਹੀ ਉਹੋ ਹੀ ਕਰਨ ਡਏ ਆ। ਇੱਕ ਵਾਰੀ ਤੇ ਮੇਰੇ ਨਾਲ ਉਹ ਵੀ ਉਹ ਕਹਿੰਦੇ, ਉਹ ਬੀਬੀ ਦੇ, ਇਹ ਉਹੋ ਹੀ, ਉਹ ਨਹੀਂ, ਉਹ ਨਹੀਂ ਆ, ਇਹ ਉਹੋ ਹੀ।
ਕੀ ਹੋਇਆ?
ਮੈਂ ਕਿਹਾ ਹਾਂਜੀ ਹਾਂਜੀ, ਮੈਂ ਉਹੋ ਹੀ ਹਾਂ। ਕਹਿੰਦੇ ਕਿਹੜੀ, ਕੌਣ? ਮੈਂ ਕਿਹਾ ਨਹੀਂ, ਕੁਛ ਨਹੀਂ। ਉਹਨਾਂ ਨੇ ਬਾਅਦ ਚ ਗੱਲ ਹੀ ਬਦਲ ਲਈ ਵੀ ਅਸੀਂ ਉਹ ਗੱਲ ਨਹੀਂ ਕਰਨ ਡਏ। ਫਿਰ ਮੈਨੂੰ ਥੋੜੀ ਹਾਂ, ਫਿਰ ਮੈਨੂੰ ਪਰ ਫੀਲ ਜਿਹਾ ਹੋਇਆ ਵੀ ਮੈਂ ਨਹੀਂ ਕਹਿਣਾ ਚਾਹੀਦਾ ਵੀ ਹਾਂ ਮੈਂ ਉਹੀ ਹਾਂ।
ਪਰ ਤੁਹਾਨੂੰ ਪਤਾ ਲੱਗ ਗਿਆ।
ਮੈਂ ਹੁਣ ਨਹੀਂ ਕਹਿੰਦੀ ਹਾਂ ਮੈਂ ਉਹੀ ਹਾਂ।
ਪਰ ਕਦੀ ਕਿਸੇ ਨੇ ਵੀ ਕਿਹਾ ਵੀ ਘਰਦਿਆਂ ਚੋਂ ਜਾਂ ਬਾਹਰ ਵੀ ਤੇਰਾ ਬਟਨ ਕਿੱਥੇ ਆ, ਚੁੱਪ ਕਰਾਈਏ ਤੈਨੂੰ?
ਮੇਰੇ ਘਰ ਦੇ ਕਹਿੰਦੇ ਆ, ਮੇਰੇ ਘਰ ਵਾਲੇ ਨੇ ਇੱਕ ਬਟਨ ਏਦਾਂ, ਉਹਨਾਂ ਨੇ ਏਦਾਂ ਹਵਾ 'ਚ ਇੱਕ ਸੁੱਚ ਰੱਖਿਆ ਹੁੰਦਾ, ਜਦੋਂ ਮੈਂ ਬਹੁਤ ਲਾਊਡ ਬੋਲਾਂ ਨਾ, ਉਹਨਾਂ ਕਰਨਾ, ਫਿਰ ਮੈਂ ਆਪੇ ਹੌਲੀ ਹੋ ਜਾਣੀ। ਸਪੈਸ਼ਲੀ ਜਦੋਂ ਗੈਦਰਿੰਗਸ ਵਗੈਰਾ ਤੇ ਜਾਈਏ, ਮੇਰਾ ਥੋੜਾ ਜਿਹਾ ਥੀਏਟਰ ਕਰਨ ਕਰਕੇ ਵੈਸੇ ਸਪੀਕਰ ਲਾਊਡ ਹੈਗਾ, ਤੇ ਮੈਂ ਜਦੋਂ ਬਹੁਤ ਜ਼ਿਆਦਾ ਲਾਊਡ ਹੋਊਂਗੀ, ਉਹ ਕਹਿਣਗੇ।
ਇਹ ਐਕਸਪ੍ਰੈਸ਼ਨਸ ਦੇ ਨਾਲ ਹੀ ਮੈਨੂੰ ਲੱਗਦਾ ਤੁਸੀਂ ਖੇਡਦੇ ਹੋ ਸਾਰਾ ਦਿਨ।
ਚੱਲਦਾ ਹੀ ਰਹਿੰਦਾ। ਉਹੀ ਨਾ, ਅੱਜ ਇੱਕ ਸ਼ੋਅ ਤੇ ਸੀ ਅਸੀਂ, ਉਹ ਵੀ ਪੁੱਛ ਰਹੇ ਸੀ, ਕਹਿੰਦੇ ਵੀ ਤੁਸੀਂ ਇੰਨਾ ਹਸਾਉਂਦੇ ਕਿਵੇਂ ਹੋ? ਮੈਂ ਕਿਹਾ ਜਦੋਂ ਵੀ ਕਿਸੇ ਨੇ ਕਿਸੇ ਨੂੰ ਹਸਾਉਣਾ ਨਾ, ਉਹਦੀ ਆਪਣੀ ਨੇਚਰ ਸ਼ਰਾਰਤੀ ਹੋਣੀ ਬਹੁਤ ਜ਼ਰੂਰੀ ਹੈ। ਜਿਹਦੀ ਲਾਈਫ 'ਚ ਸ਼ਰਾਰਤਾਂ ਹੋਣਗੀਆਂ, ਉਹ ਲਾਈਫ 'ਚ ਸ਼ਰਾਰਤੀ ਹੋਊਗਾ, ਉਹ ਬੰਦਾ ਹਸਾ ਸਕਦਾ। ਜਿਹੜਾ ਬੰਦਾ ਸਾਰਾ ਦਿਨ ਐਂ ਜੇ ਕਰਕੇ ਬੈਠਾ ਰਹਿੰਦਾ, ਉਹ ਕਿਸੇ ਨੂੰ ਮਤਲਬ ਨਹੀਂ ਹਸਾ ਸਕਦਾ, ਕਿਉਂਕਿ ਜ਼ਿੰਦਗੀ ਨੂੰ ਦੂਜੇ ਤਰੀਕੇ ਨਾਲ ਵੇਖਣਾ ਬਹੁਤ ਜ਼ਰੂਰੀ ਹੈ ਜਦੋਂ ਤੁਸੀਂ ਕਮੇਡੀਅਨ ਬਣਦੇ ਹੋ।
ਇਹਨਾਂ ਹਾਸਿਆਂ ਦੇ ਵਿੱਚੋਂ ਵੀ ਕੋਈ ਨਾ ਕੋਈ ਇਹੋ ਜਿਹਾ ਪਲ ਤਾਂ ਹੋਏਗਾ ਜਿੱਥੇ ਤੁਸੀਂ ਡਰੇ ਵੀ ਹੋਵੋਗੇ, ਰੋਏ ਵੀ ਹੋਵੋਗੇ ਅੰਦਰ ਵੜ ਕੇ, ਪਰ ਫਿਰ ਬਾਹਰ ਨਿਕਲ ਕੇ ਫਿਰ ਉਹ ਪਿਆਰੀ ਜਿਹੀ ਸਮਾਈਲ ਔਰ ਫਿਰ ਲੋਕਾਂ ਨੂੰ ਹਸਾਇਆ।
ਬਹੁਤ ਵਾਰ ਹੁੰਦਾ ਮੇਰੀ ਲਾਈਫ 'ਚ। ਮੈਂ ਬਹੁਤ ਸੈਂਸਿਟਿਵ ਆ, ਮੈਂ ਲੱਗਦੀ ਬਹੁਤ ਆ ਵੀ ਇਹ ਹੱਸਦੀ ਬੜਾ ਵਾ। ਮੈਂ ਬਹੁਤ ਰੋਤਰੂ ਕੁੜੀ ਹੈਗੀ ਆ ਜਿਹੜੀ ਐਵੇਂ ਗੱਲ-ਗੱਲ ਤੇ ਰੋ ਪੈਂਦੀ। ਮੇਰਾ ਮੁੰਡਾ ਸਟੇਜ ਤੇ ਨੱਚਣ ਡਿਆ, ਮੈਂ ਉਹਦੇ ਵੱਲ ਵੇਖ ਵੇਖ ਕੇ ਰੋਣ ਲੱਗ ਪੈਂਦੀ।
ਇਮੋਸ਼ਨਲ।
ਹਾਂ, ਮੈਂ ਬਹੁਤ ਇਮੋਸ਼ਨਲ ਆ, ਬਹੁਤ ਜ਼ਿਆਦਾ ਇਮੋਸ਼ਨਲ ਆ। ਸੋ ਮੇਰੇ ਮੰਮਾ ਨੂੰ ਲੈ ਕੇ ਮੈਂ ਬਹੁਤ ਆਪਣੀ ਮੰਮਾ ਨੂੰ ਯਾਦ ਕਰਦੀ ਰਹਿੰਦੀ, ਉਹਨਾਂ ਨੂੰ ਲੈ ਕੇ ਬੜੀ ਵਾਰ ਹੁੰਦਾ ਵੀ ਰੋ ਰੂ ਕੇ ਮੂੰਹ ਅੱਖਾਂ ਉੱਖਾਂ ਪੂੰਝ ਕੇ ਨਾਲੇ ਰੀਲ ਬਣਾਉਣ ਲੱਗ ਜਾਈਦਾ, ਨਾਲੇ ਕੁਛ ਨਾ ਕੁਛ ਕਰਨ ਲੱਗ ਜਾਈਦਾ। ਔਰ ਹੋਰ ਵੀ ਲਾਈਫ ਦੇ ਵਿੱਚ ਨਾ ਬਹੁਤ ਟੈਨਸ਼ਨਾਂ ਹੁੰਦੀਆਂ ਨੇ। ਹਾਲਾਂਕਿ ਮੈਂ ਨਾ ਹੁਣ ਇਸ ਸਟੇਜ ਤੇ ਆ ਗਈ ਆ ਕਿ ਮੈਂ ਟੈਨਸ਼ਨਾਂ ਨੂੰ ਇਗਨੋਰ ਕਰਦੀ। ਮੈਂ ਕਹਿੰਦੀ ਹੁੰਦੀ ਮੈਂ ਕੋਈ ਵੀ ਇਹੋ ਜਿਹੀ ਚੀਜ਼ ਆਪਣੇ ਨੇੜੇ ਨਹੀਂ ਆਉਣ ਦੇਣੀ ਜਿਹੜੀ ਮੈਨੂੰ ਟੈਨਸ਼ਨ ਦੇਵੇ।
ਬਾਏ ਬਾਏ ਕਰਦੀ। ਹੁਣ ਮੈਂ ਇਸ ਜਗ੍ਹਾ ਤੇ ਆ ਗਈ ਔਰ ਮੈਨੂੰ ਲੱਗਦਾ ਇਸ ਸਟੇਜ ਤੇ ਆ ਜਾਓਗੇ ਨਾ ਸਾਰੇ ਤੇ ਥੋੜੇ ਸੌਖੇ ਹੋਗੇ, ਜਿੱਦਾਂ ਮੈਂ ਹੋਈ ਆ। ਪਹਿਲਾਂ ਮੈਂ ਕੋਈ ਵੀ ਟੈਨਸ਼ਨ ਹੋਣੀ, ਮੈਂ ਕਹਿਣਾ ਹਾਂ ਹਾਂ ਕੋਈ ਗੱਲ ਨਹੀਂ, ਮੈਂ ਪੂਰਾ ਅਗਲੇ ਦਾ ਟੈਨਸ਼ਨ ਦੇ ਵਿੱਚ ਪ੍ਰੋਪਰ ਉਹਦੇ ਨਾਲ ਆਪਣੀ ਵੀ ਟੈਨਸ਼ਨ ਲੈਣੀ, ਸਾਰਾ ਦਿਮਾਗ ਖਰਾਬ ਕਰ ਲੈਣਾ, ਨਿਕਲਦਾ ਵਿੱਚੋਂ ਕੁਝ ਨਹੀਂ ਸੀ ਹੁੰਦਾ। ਹੁਣ ਮੈਂ ਕਹਿੰਦੀ ਨਹੀਂ, ਮੈਂ ਕਿਉਂਕਿ ਮੇਰਾ ਕੰਮ ਇਹੋ ਜਿਹਾ ਵਾ, ਮੈਂ ਲੋਕਾਂ ਨੂੰ ਹਸਾਉਣਾ, ਮੈਂ ਕੋਸ਼ਿਸ਼ ਕਰਨੀ ਹੈ ਖੁਦ ਖੁਸ਼ ਰਹਿਣ ਦੀ।
ਖੁਦ ਖੁਸ਼ ਰਹਿਣਾ।
ਜੇ ਮੈਂ ਖੁਸ਼ ਰਹੂੰਗੀ, ਮੈਂ ਸਭ ਨੂੰ ਖੁਸ਼ ਰੱਖੂੰਗੀ। ਸੋ ਇਸ ਕਰਕੇ ਮੈਂ ਹੁਣ ਟੈਨਸ਼ਨਾਂ ਥੋੜ੍ਹੀਆਂ ਜਿਹੀਆਂ ਅਵੋਇਡ ਕਰਦੀ ਹਾਂ, ਪਰ ਫਿਰ ਵੀ ਲਾਈਫ 'ਚ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀ ਹੋ ਜਾਂਦੀਆਂ ਨੇ ਜਿੱਦਣ ਤੁਹਾਨੂੰ ਬੜਾ ਕੁਝ ਭੁਲਾ ਕੇ ਤੇ ਹਸਾਉਣਾ ਪੈਂਦਾ ਆ, ਤੇ ਹਸਾਈਦਾ ਵੀ ਆ। ਬੜੇ ਮੌਕੇ ਆਏ ਨੇ ਲਾਈਫ 'ਚ ਤੇ ਕਰਦੇ ਰਹੀਦਾ, ਪਰ ਇਹ ਕੰਮ ਆ, ਇਹ ਮੇਰਾ ਪੈਸ਼ਨ ਆ, ਇਹ ਰੁਕਣ ਨਹੀਂ ਦੇਣਾ ਕਦੀ ਵੀ।
ਪਰ ਇਹ ਹੈ ਨਾ ਵੀ ਰੋਜ਼ ਖੂਹ ਪੱਟਣਾ ਤੇ ਰੋਜ਼ ਕੰਟੈਂਟ ਕੱਢਣਾ
ਬਹੁਤ ਔਖਾ ਆ। ਇਹ ਲੋਕਾਂ ਨੂੰ ਐਂ ਲੱਗਦਾ ਕਿ ਰੀਲਾਂ ਬਹੁਤ ਸੌਖੀਆਂ ਨੇ, ਇਹ ਨਹੀਂ, ਪਹਿਲੀ ਗੱਲ ਤੇ ਮੈਂ ਕਹਿੰਦੀ ਹੁੰਦੀ ਵੀ ਮੈਂ ਇਦਾਂ ਨਹੀਂ ਆਈ, ਮੈਨੂੰ ਨਹੀਂ ਪਤਾ ਕੌਣ ਕਿੱਦਾਂ ਆਇਆ, but I am well educated, MA theatre Punjab University Chandigarh ਤੋਂ ਪਾਸ ਆਊਟ ਆ।
ਇਹਨਾਂ ਦਾ ਕੀ ਹੈ, ਬਸ ਇਦਾਂ ਹੀ ਆ ਜਾਂਦੇ ਹਨ।
10 ਸਾਲ ਮੈਂ ਥੀਏਟਰ ਕੀਤਾ, ਮੈਂ ਅਸਿਸਟੈਂਟ ਪ੍ਰੋਫੈਸਰ ਰਹੀ ਹਾਂ ਫਰੋਮ BBK DAV college. ਇਸ ਤੋਂ ਇਲਾਵਾ ਬਹੁਤ ਸਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਮੈਂ 4-5 ਸਾਲ ਥੀਏਟਰ ਕਰਾਇਆ ਉਹਨਾਂ ਦੀ ਟੀਮ ਨੂੰ ਫॉर ਯੂਥ ਫੈਸਟੀਵਲ ਦੇ ਲਈ, ਤੇ ਮੈਂ ਸਾਰਾ ਕੰਮ-ਕੁਮ ਕੀਤਾ। ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਆਈ ਹਾਂ। ਮੇਰੇ ਸੋਸ਼ਲ ਮੀਡੀਆ ਤੇ ਕਰੈਕਟਰਸ ਲਾਊਡ ਹੁੰਦੇ ਨੇ, ਮੈਨੂੰ ਪਤਾ ਵਾ, ਐਜ਼ ਐਕਟਰ ਆਈ ਨੋ ਕਿ ਮੈਂ ਉਹ ਲਾਊਡ ਕਰਦੀ, ਬਟ ਉਹ ਮੈਂ ਜਾਣ ਕੇ ਲਾਊਡ ਕਰਦੀ। ਆਈ ਨੋ ਕਿ ਸੋਸ਼ਲ ਮੀਡੀਆ ਤੇ ਕੀ ਚੱਲਦਾ, ਜੋ ਰਿਐਲਿਟੀ ਹੈ ਔਰ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ, ਤੇ ਉਹ ਉਸ ਹਿਸਾਬ ਨਾਲ ਕਰਦੀ ਆ।
ਜੋ ਰਿਐਲਿਟੀ ਹੈ।
ਪਰ ਇਹ ਕੋਈ ਸੌਖਾ ਕੰਮ ਨਹੀਂ ਹੈ। ਰੋਜ਼ ਨਵਾਂ ਕੰਟੈਂਟ, ਰੈਗੂਲਰ ਟ੍ਰੈਂਡ ਚੇਂਜ ਹੋ ਰਿਹਾ ਹੈ। ਮੈਨੂੰ ਪਤਾ ਜਿਹੜੀ ਰੀਲ ਮੈਂ ਅੱਜ ਤੋਂ 1 ਸਾਲ ਪਹਿਲਾਂ ਨਾਰਮਲ ਪਾਉਂਦੀ ਸੀ, ਮੇਰੀਆਂ ਪੁਰਾਣੀਆਂ ਰੀਲਾਂ ਵੇਖੋ ਕਿ ਸਾਦੀ ਮੈਂ ਚੁੰਨੀ ਲੈ ਕੇ ਕੁਝ ਵੀ ਬੋਲਤਾ ਨਾ, ਉਹ ਵਾਇਰਲ ਹੋ ਜਾਂਦੀ ਸੀ। ਅੱਜ ਕੱਲ੍ਹ ਨਹੀਂ ਉਹ ਹੁੰਦਾ। ਅੱਜ ਕੱਲ੍ਹ ਤੁਹਾਨੂੰ ਐਡੀਟਿੰਗ ਤੇ ਕੰਮ ਕਰਨਾ ਪੈਂਦਾ, ਸੀਨਸ ਤੇ ਕੰਮ ਕਰਨਾ ਪੈਂਦਾ, ਪਹਿਲਾ ਸੀਨ ਕਿਹੜਾ ਹੋਊਗਾ, ਦੂਜਾ ਸੀਨ ਕਿਹੜਾ ਹੋਊਗਾ। 1.5 ਮਿੰਟ ਦੀ ਰੀਲ 'ਚ ਤੁਹਾਨੂੰ ਇੰਨੀ ਕੁ ਕ੍ਰੀਏਟੀਵਿਟੀ ਦਿਖਾਉਣੀ ਪੈਂਦੀ ਨਾ, ਫਿਰ ਰੀਲਾਂ ਚੱਲਦੀਆਂ ਨੇ। ਸੋ ਸਮੇਂ ਦੇ ਨਾਲ ਕੰਟੈਂਟ ਨਵਾਂ ਲਿਆਉਣਾ ਪੈਂਦਾ ਤੁਹਾਨੂੰ। ਹੁਣ ਇੱਕ ਚੀਜ਼ ਜਿਹੜੀ ਮੈਂ ਕਰਤੀ, ਉਹ ਇੰਨੀਆਂ ਰੀਲਾਂ ਬਣਾ ਲਈਆਂ, ਤੇ ਉਹ ਜਿਹੜੀਆਂ ਕਰਤੀਆਂ ਉਹ 'ਚ ਨਵਾਂ ਕੰਟੈਂਟ ਲੈ ਕੇ ਆਉਣਾ ਰੀਅਲੀ ਡਿਫਿਕਲਟ। ਫਿਰ ਲੱਭਦੇ ਰਹਿਣਾ ਵੀ ਇਸ ਐਸਪੈਕਟ ਤੇ ਗੱਲ ਅਜੇ ਤੱਕ ਨਹੀਂ ਹੋਈ, ਇਸ ਤੇ ਗੱਲ ਹੋਣੀ ਚਾਹੀਦੀ ਆ। ਤੇ ਕੋਸ਼ਿਸ਼ ਦੂਜੀ ਇਹ ਵੀ ਹੁੰਦੀ ਵੀ ਹਰੇਕ ਰੀਲ ਦੇ ਜਰੀਏ ਕਿਸੇ ਨੂੰ ਕਿਸੇ ਨੂੰ ਕੋਈ ਮੈਸੇਜ ਵੀ ਹੋਣਾ ਚਾਹੀਦਾ। ਸੋ ਕੰਮ ਕਰਦੇ ਰਹੀਦਾ, ਬਸ ਲੱਗੇ ਰਹਿਣਾ ਪੈਂਦਾ। ਕੰਮ ਔਖਾ ਹੀ ਆ, ਸੌਖਾ ਕੋਈ ਨਹੀਂ ਹੁੰਦਾ।
ਜੀ, ਸੌਖਾ ਕੰਮ ਕੋਈ ਵੀ ਨਹੀਂ ਹੁੰਦਾ। ਪਰ ਨਵਨੀਤ ਜੀ, ਤੁਸੀਂ ਲੋਕਾਂ ਨੂੰ ਹਸਾਉਂਦੇ ਵੀ ਹੋ ਔਰ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਇੰਨਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਤੁਸੀਂ ਨਵੀਂ ਮੇਰੀ ਆਡੀਅੰਸ, ਨਿਊਜ਼ੀਲੈਂਡ ਵਾਲੀ ਆਡੀਅੰਸ ਦੇ ਰੂਬਰੂ ਕੀਤਾ ਤੁਸੀਂ। ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਨੂੰ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਸ਼ੁਕਰੀਆ।
Thank you.